ਸਤਿ ਸ਼੍ਰੀ ਅਕਾਲ ਜੀ। ਬਹੁਤ ਅੱਜ ਸਾਰਾ ਦਿਨ ਇਹ ਵੀਡੀਓ ਜਿਹੜਾ ਲਗਾਤਾਰ ਵਾਇਰਲ ਹੁੰਦਾ ਰਿਹਾ, ਬਹੁਤ ਸਾਡੇ ਵਰਗੇ ਇਹਨਾਂ ਤੇ ਸਲਾਹਾਂ ਦਿੱਤੀਆਂ, ਦੇਖੋ ਜੀ ਮੈਡਮ ਨੇ ਜਵਾਕ ਕੁੱਟਤਾ, ਦੇਖੋ ਕਿੰਨੀ ਤਸ਼ੱਦਦ ਹੋ ਗਈ ਜਵਾਕ ਤੇ, ਕਿੰਨਾ ਜਿਹੜਾ ਕਿ ਕਾਨੂੰਨ ਦੀ ਉਲੰਘਣਾ ਹੋ ਗਈ ਜੀ ਜਵਾਕ ਤੇ। ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਜੇ ਕਹੀਏ ਕਿ ਚਲੋ ਮੰਤਰੀ ਨੇ ਵੀ ਟਵੀਟ ਕਰਕੇ ਇਹ ਗੱਲ ਕਹੀ ਵੀ ਭਾਈ ਇੱਥੇ ਪ੍ਰਾਈਵੇਟ ਸਕੂਲ ਦਾ, ਸਰਕਾਰੀ ਸਕੂਲ ਦਾ ਨਹੀਂ ਹੈਗਾ ਇਹ, ਪਰ ਮਸਲੇ ਨੂੰ ਲੈ ਕੇ ਕਿਹਾ ਕਿ ਸਾਡੇ ਵਰਗੇ ਜਿੰਨੇ ਸੋਸ਼ਲ ਮੀਡੀਆ ਤੇ ਵਿਦਵਾਨ ਸੀ, ਉਹਨਾਂ ਨੇ ਬਹੁਤ ਤਰਾਹੀਮਾਮ ਮਚਾਈ। ਇੱਕ ਗੱਲ ਮੈਨੂੰ ਇਹ ਕੁੱਟਣ ਵਾਲੇ ਮਾਮਲੇ 'ਚ ਇਹ ਸਮਝ ਨਹੀਂ ਲੱਗੀ ਹੈਗੀ ਕਿ ਜਿੱਡੀ ਤਰਾਹੀਮਾਮ ਮਚਾਈ ਤੇ ਸਾਡੇ ਆ ਸੋਸ਼ਲ ਮੀਡੀਆ ਵਾਲੇ ਹੈਗੇ ਇਹੀ ਕੰਮ ਆ, ਤੇ ਖਾਸ ਤੌਰ ਤੇ ਕਿਹਾ ਜਾਵੇ ਸੋਸ਼ਲ ਮੀਡੀਆ ਤੇ ਜਿਹੜੇ ਵਿਦਵਾਨ ਨੇ ਤੇ ਖਾਸ ਤੌਰ ਤੇ ਸੋਸ਼ਲ ਮੀਡੀਆ ਤੇ ਸਾਡੇ ਵਰਗੇ ਜਿਹੜੇ, ਜੇ ਕਹੀਏ ਕਿ ਜਿੰਨੇ ਇਹ ਚੈਨਲਸ ਚੱਲਦੇ ਨੇਗੇ, ਉਹਨਾਂ ਨੇ ਪੂਰੀ ਚੱਕੀ ਵੀਡੀਓ, ਕਿਉਂ ਵਿਊ ਜ਼ਿਆਦਾ ਆਊਗਾ ਨਾ, ਫਿਰ ਉਹ ਤਾਂ ਤਾਂ ਲੱਗੇ ਰਹੇ ਸੀਗੇ, ਫਿਰ ਵੇਵ ਉਧਰ ਨੂੰ ਹੀ ਚੱਲ ਪਾਉਂਦੀ ਹੈ। ਸਹੀ ਸਹੀ ਦੱਸਿਓ, ਕਿਹਨੇ ਆਖਰਕਾਰ ਜੇ ਕਹੀਏ ਕਿ ਪਹਿਲਾਂ ਵਾਲੇ ਸਮੇਂ ਦੇ ਵਿੱਚ ਕਿਹਦੇ ਚਪੇੜਾਂ ਨਹੀਂ ਪਈਆਂ, ਕਿਹਦੇ ਡੰਡੇ ਨਹੀਂ ਪਏ, ਜੇਕਰ ਕਿਸੇ ਨੇ ਗਲਤੀ ਕਰੀ ਆ? ਮਾਸਟਰਾਂ ਨੂੰ ਸੁਧਾਰਨ ਵਾਸਤੇ ਅੱਜ ਵੀ ਬਹੁਤ ਸਾਰੇ ਮਾਪੇ ਨੇ, ਮੈਂ ਆਪ ਕੰਨੀਂ ਸੁਣੇ ਆ, ਇਹ ਗੱਲ ਕਹਿ ਦਿੰਦੇ ਨੇ ਵੀ ਲਾ ਦਿਓ ਮੈਡਮ ਦੋ, ਜੇ ਨਹੀਂ ਮੰਨੂਗਾ ਗੱਲ, ਲਾ ਦਿਓ ਦੋ ਜੇ ਨਹੀਂ ਕੰਮ ਕਰੂਗਾ। ਜਿਹਦਾ ਜਵਾਕ ਪੜ੍ਹਾਈ 'ਚ ਮਾੜਾ ਮੋਟਾ ਕਮਜ਼ੋਰ ਆ ਵਿਚਾਰਾ, ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਉਹ ਸਦਾ ਹੀ ਕਮਜ਼ੋਰ ਰਹੇ, ਉਹ ਵੀ ਲਾ ਦਿਓ, ਅਸੀਂ ਤਾਂ ਕਹਿੰਦੇ ਨਹੀਂਗੇ, ਬਸ ਤੁਸੀਂ ਇਹ ਤੁਹਾਡਾ ਹੀ ਹੈ ਜਵਾਕ। ਜਦੋਂ ਇਹੋ ਜਿਹੀ ਕੋਈ ਗੱਲ ਆ ਜਾਂਦੀ ਹੈ, ਜੇਕਰ ਮਾਸਟਰ ਨੇ, ਇਹ ਗੱਲ ਠੀਕ ਹੈ ਵੀ ਬੇਅੰਤ ਦਾ ਕੁੱਟ ਦੇਣਾ ਤਾਂ ਉਹ ਤਾਂ ਤਸ਼ੱਦਦ ਹੀ ਹੈ। ਜਵਾਕ ਦੇ ਲੀਲ ਪਾ ਦਿਓ ਤੁਸੀਂ, ਜਵਾਕ ਨੂੰ ਐ ਬੁਰੀ ਤਰ੍ਹਾਂ ਨਾਲ ਰਗੜ ਦਿਓ, ਉਹ ਚੀਜ਼ਾਂ ਗਲਤ ਨੇ। ਸਮਝਾਉਣ ਵਾਸਤੇ ਮਾਸਟਰਾਂ ਨੇ ਸਾਨੂੰ ਵੀ ਬਥੇਰਾ ਕੋਈ ਕੁੱਟਿਆ, ਪਰ ਉਹਦਾ ਮਤਲਬ ਇਹ ਨਹੀਂ ਵੀ ਉਹਨਾਂ ਦੀ ਇੰਟੈਂਸ਼ਨ ਇਹ ਨਹੀਂ ਸੀਗੀ ਕਿ ਕੋਈ ਵੈਰ ਵਿਰੋਧ ਕੱਢਦੇ ਸੀਗੇ। ਹੋ ਸਕਦਾ 100 ਚੋਂ ਇੱਕ ਜਾਂ ਦੋ ਹੋਣ ਕੋਈ ਇਹੋ ਜਿਹੇ, ਪਰ ਹਰੇਕ ਮਾਨਸਿਕਤਾ ਵਾਲਾ ਬੰਦਾ ਇਹੋ ਜਿਹਾ ਨਹੀਂ ਸੀਗਾ। ਮੈਡਮ ਦੇ ਜਿਉਂ ਦੱਬ ਕੇ ਮਗਰ ਪਏ ਨੇ, ਹੋ ਸਕਦਾ ਉਹ 'ਤੇ FIR ਵੀ ਦਰਜ ਹੋ ਗਈ ਹੋਵੇ। ਗੱਲ ਇਕੱਲੀ ਇਸ ਮੈਡਮ ਦੀ ਨਹੀਂ ਹੈਗੀ ਵੀ ਇਹਦੇ ਜਵਾਕ ਦੇ ਇਸ ਤਰ੍ਹਾਂ ਦੇ ਨਾਲ ਮਾਰਿਆ ਤੇ ਇਹਨੂੰ ਕੋਈ ਜਸਟੀਫਾਈ ਕਰਨੇ ਆ, ਜਸਟੀਫਿਕੇਸ਼ਨ ਨਹੀਂ ਹੈਗੀ ਇਹ। ਪਰ ਗੱਲ ਇਹ ਹੈ ਵੀ ਯਾਰ ਜਿੰਨਾ ਅਸੀਂ ਚ ਲੋਕ ਲੱਗਦੇ ਆ, ਅਸਲੀ ਜ਼ਿੰਦਗੀ 'ਚ ਕਈ ਇਹ ਚੀਜ਼ ਕਰਦੇ ਆ ਕਿ ਅਸੀਂ ਇਸ ਚੀਜ਼ ਨੂੰ ਮੰਨਦੇ ਆ? ਕਿਉਂਕਿ ਲਗਾਤਾਰ ਜੇ ਦੇਖਿਆ ਜਾਵੇ ਘੂਰ ਕਰਪੇ ਬਿਨਾਂ ਜਵਾਕ ਕਈ ਵਾਰ ਨਹੀਂ ਪੜ੍ਹਦੇ। ਤੇ ਇਸ ਚੀਜ਼ ਨੂੰ ਲੈ ਕੇ ਇਹ ਵੀ ਗੱਲ ਠੀਕ ਹੈ ਵੀ ਇਹਨੂੰ ਟੋਟਲੀ ਨਹੀਂ ਜਸਟੀਫਾਈ ਕਰ ਸਕਦੇ ਹੈਗੇ ਵੀ ਯਾਰ ਮਾਰਨਾ ਹੀ ਮਾਰਨਾ, ਮਾਰੇ ਬਿਨਾਂ ਜਵਾਕ ਪੜ੍ਹਦੇ ਹੀ ਨਹੀਂ। ਪੜ੍ਹਦੇ ਨੇ ਜਵਾਕ, ਸਿਸਟਮ ਬਦਲ ਗਏ ਨੇ। ਪਰ ਇਹ ਵੀ ਹੈ ਨਹੀਂ ਵੀ ਯਾਰ ਜੇਕਰ ਕਿਸੇ ਨੇ ਕੋਈ ਜਵਾਕ ਦੇ ਕਿਸੇ ਦੇ ਥੱਪੜ ਮਾਰਤਾ ਤੇ ਅਸੀਂ ਉਹਦੇ ਐਂ ਚੱਕ ਕੇ ਚਾਰੇ, ਜਿਵੇਂ ਕਹਿੰਦੇ ਆ, ਦੋਨੇ ਪੈਰ ਦੋਨੇ ਲੱਤਾਂ ਚੱਕ ਕੇ ਐਂ ਪੈ ਜਾਈਏ ਮਗਰ ਕਿ ਅਸੀਂ ਤਾਂ ਜੀ ਪਤਾ ਨਹੀਂ ਕੀ ਕਰਤਾ, ਇਹ ਤਾਂ ਤਸ਼ੱਦਦ ਹੋ ਗਈ, ਇਹ ਤਾਂ ਬਹੁਤ ਉਹ ਹੋ ਗਿਆ। ਇਸ ਸਿਸਟਮ ਦੇ ਹਿਸਾਬ ਦੇ ਨਾਲ ਜੇ ਕਿਹਾ ਜਾਵੇ, ਮਾਪੇ ਕਹਿਣ ਵੇਲੇ ਗੱਲ ਹੋਰ ਹੁੰਦੇ ਨੇ, ਸਾਰਿਆਂ ਦੀ ਨਹੀਂ ਗੱਲ ਕਰਦੇ ਕਿ ਕੋਈ ਸਾਰੇ ਸਿਸਟਮ ਸਾਰੇ ਤਰ੍ਹਾਂ ਦਾ ਨਹੀਂ ਹੈਗਾ, ਇਹਨੂੰ ਚੀਜ਼ ਨੂੰ ਸਾਰੇ ਨਾਲ ਜੋੜ ਕੇ ਵੀ ਨਾ ਦੇਖਿਓ। ਪਰ ਗੱਲ ਇਹ ਹੈ ਵੀ ਜੇ ਆਮ ਤੌਰ ਤੇ ਕਹਿੰਦੇ ਨਹੀਂ ਅਸੀਂ ਵੀ ਘੂਰ ਦਿਓ ਜਵਾਕ ਨੂੰ, ਮਾਰ ਦਿਓ, ਦੋ ਲਾ ਦਿਓ ਜੀ, ਦੋ ਥੱਪੜ ਲਾ ਦਿਓ ਇਹਦੇ ਤੁਸੀਂ, ਐਂ ਨਹੀਂ ਇਹ ਪੜ੍ਹਦਾ ਜਾਂ ਪੜ੍ਹਦੀ ਜੋ ਵੀ ਬੱਚਾ ਹੈ। ਹੁਣ ਜਦੋਂ ਇਹੋ ਜਿਹਾ ਕੋਈ ਵੀਡੀਓ ਆ ਜਾਂਦਾ, ਫਿਰ ਜਿਉਂ ਲੱਗਦੇ ਹਾਂ ਅਸੀਂ ਸੋਸ਼ਲ ਮੀਡੀਆ ਤੇ ਆਪਦਾ ਗਿਆਨ ਵੰਡਣ ਦੇ ਵਾਸਤੇ ਕਿ ਤੁਸੀਂ ਪੁੱਛੋ ਨਾ।
ਮਾਸਟਰ ਕੋਈ ਵੀ ਕਿਸੇ ਵੀ ਬੱਚੇ ਨੂੰ ਉਹਦੇ ਕੋਈ ਜ਼ਿੱਦ ਵੈਰ ਨਹੀਂ ਹੁੰਦਾ ਕਿਸੇ ਦੇ ਨਾਲ, ਪੜ੍ਹਾਉਣ ਦਾ ਤਰੀਕਾ ਜ਼ਰੂਰ ਕਹਿ ਸਕਦੇ ਹਾਂ ਵੱਖਰੋ ਵੱਖਰਾ। ਇਹ ਵੀ ਗੱਲ ਠੀਕ ਹੈ ਵੀ ਸਖਤਾਈ ਇੰਨੀ ਜ਼ਿਆਦਾ ਵੀ ਨਾ ਕਰੋ ਕਿ ਕਿਸੇ ਦਾ ਕੋਈ ਫਿਜ਼ੀਕਲੀ ਕਿਸੇ ਬੱਚੇ ਦਾ ਨੁਕਸਾਨ ਹੋ ਜੇ। ਪਰ ਜੇ ਯਾਰ ਕੋਈ ਜਵਾਕ ਨੂੰ ਹੱਥ ਲਾ ਤਾ ਤਾਂ ਉਹਦੇ 'ਤੇ ਅਸੀਂ ਇੰਨਾ ਜ਼ਿਆਦਾ ਗਿਆਨ ਵੰਡਣ ਲੱਗ ਗਏ। ਤੇ ਇੱਕ ਤਾਂ ਰਹਿੰਦਾ ਖੂੰਹਦਾ ਆਹ ਜਦੋਂ ਤੱਕ ਕਿਸੇ ਦੇ ਵੜ ਜਾਂਦਾ ਇਹ ਮੋਬਾਈਲ ਵੀਡੀਓ ਕਿਸੇ ਦੀ ਨਿੱਜੀ ਜ਼ਿੰਦਗੀ 'ਚ, ਫਿਰ ਤਾਂ ਨਿਕਲਦੀਆਂ ਨੇ ਚੀਕਾਂ। ਤੇ ਜਦੋਂ ਕਿਤੇ ਕੋਈ ਇਹੋ ਜਿਹੀ ਥਾਵੇਂ ਕਿਸੇ ਦੇ ਹੱਥ ਲੱਗ ਜਾਂਦਾ, ਫਿਰ ਜਣਾ ਖਣਾ ਉੱਥੇ ਵੀਡੀਓ ਚੱਕ ਕੇ ਹਰੇਕ ਥਾਵੇਂ ਲੱਗਿਆ ਰਹਿੰਦਾ। ਹੁਣ ਇਹਨੇ ਅੱਧਾ ਸਿਸਟਮ ਹਿਲਾ ਕੇ ਰੱਖਤਾ। ਭਾਵੇਂ ਸਾਡੇ ਵਰਗਿਆਂ ਨੂੰ ਵੀ ਜੇ ਕਹੀਏ ਕਿ ਇਹੋ ਜਿਹਾ ਮੁਫਤ ਦਾ ਗਿਆਨ ਵੰਡਣ ਨੂੰ ਮੌਕਾ ਦਿੱਤਾ, ਪਰ ਯਾਰ ਗੱਲ ਇਹ ਵੀ ਹੈ ਕਿ ਜਿਹੜੇ ਲੋਕ, ਅਸੀਂ ਥੋੜ੍ਹਾ ਜਿਹਾ ਬੈਲੈਂਸ ਕਰਕੇ ਚੱਲੀਏ ਸੁਸਾਇਟੀ ਨੂੰ ਤੇ ਨਾਲ ਨਾਲ ਕਾਨੂੰਨ ਨੂੰ। ਕਾਨੂੰਨ ਦੀ ਧੱਜੀਆਂ ਉਡਾਉਣਾ, ਕਾਨੂੰਨ ਨੂੰ ਛਿੱਕੇ ਟੰਗਣਾ, ਇਹ ਕੋਈ ਸਿਆਣਪ ਨਹੀਂ ਹੈਗੀ। ਪਰ ਦੂਜੇ ਪਾਸੇ ਇਹ ਵੀ ਦੇਖੀਏ ਵੀ ਜਿਹੜਾ ਸਾਡਾ ਸੋਸ਼ਲੀ ਸਿਸਟਮ ਆ, ਉਹਨੂੰ ਥੋੜ੍ਹਾ ਜਿਹਾ ਬੈਲੈਂਸ ਕਰਕੇ ਚੱਲੀਏ। ਹੁਣ ਇਹਦੇ ਵਿੱਚ ਇਹ ਠੀਕ ਹੈ ਵੀ ਇਹਨੇ ਕੁੱਟ ਤਾਂ ਜ਼ਿਆਦਾ ਦਿੱਤਾ ਮਾਸਟਰਨੀ ਨੇ, ਪਰ ਮਕਸਦ ਇਕੱਲਾ ਇਸ ਵੀਡੀਓ ਨੂੰ ਲੈ ਕੇ ਨਹੀਂ ਹੈ, ਤਮਾਮ ਉਹਨਾਂ ਲੋਕਾਂ ਨੂੰ ਲੈ ਕੇ ਹੈ ਵੀ ਪਹਿਲਾਂ ਤਾਂ ਜਵਾਕ ਨੂੰ ਤੁਸੀਂ ਕਹਿ ਦੋਗੇ ਵੀ ਜੇ ਜਵਾਕ ਨੂੰ ਪੜ੍ਹਾਉਣ ਵਾਸਤੇ ਜੀ ਤੁਸੀਂ ਲਾ ਦਿਓ ਦੋ, ਜਦੋਂ ਕਿਤੇ ਸੱਟ ਵੱਜਦੀ ਹੈ, ਜਵਾਕ ਰੋਂਦਾ ਹੁੰਦਾ, ਫਿਰ ਕਿਸੇ ਤੋਂ, ਕਿਉਂਕਿ ਅੱਜ ਕੱਲ੍ਹ ਹੈਗਾ ਵੀ ਇਕੱਲੇ ਇਕੱਲੇ ਲੋਕਾਂ ਦੇ ਤਾਂ ਬਥੇਰਿਆਂ ਦੇ। ਹੁਣ ਫਿਰ ਕਿਸੇ ਦਾ ਦੇਖਿਆ ਜਾਵੇ, ਦੇਖਿਆ ਨਹੀਂ ਜਾਂਦਾ, ਫਿਰ ਅਗਲੇ ਨੂੰ ਤੁਸੀਂ ਮਾਰਨ ਕੁੱਟਣ ਭੇਜਦੇ ਹੋ, ਭੱਜਦੇ ਹੋ, ਫਿਰ ਇਹੋ ਜਿਹਾ ਜਲੂਸ ਕੱਢਣ ਭੱਜਦੇ ਹੋ। ਗੱਲ ਇਹ ਹੈ ਵੀ ਮਿੱਤਰੋ, ਆਪਦੇ ਤੌਰ ਦੇ ਉੱਤੇ ਠੀਕ ਹੈ ਵੀ ਉਹ ਬੱਚੇ ਦੇ ਮਾਪਿਆਂ ਦਾ ਡਿਸੀਜਨ ਹੈ, ਉਹ ਕਿਵੇਂ ਆਪਦੇ ਬੱਚੇ ਨੂੰ ਪੜ੍ਹਾਉਣਾ ਚਾਹੁੰਦੇ ਨੇ। ਦੂਜੇ ਪਾਸੇ ਕਾਨੂੰਨ, ਸੰਵਿਧਾਨ, ਸਾਰੀਆਂ ਚੀਜ਼ਾਂ ਦੇਖ ਕੇ ਚੱਲਣਾ ਵੀ ਜ਼ਰੂਰੀ ਆ। ਪਰ ਜੇ ਰਿਹਾ ਜਾਵੇ ਜਿਹੜਾ ਆਹ ਹੁਣ ਅਸੀਂ ਵੀਡੀਓ ਬਣਾ ਬਣਾ ਕੇ ਹਰੇਕ ਸਵਾਦ ਲੈ ਰਿਹਾ, ਇਹ ਵੀ ਦੇਖਿਆ ਜਾਵੇ ਕੋਈ ਚੰਗੀ ਗੱਲ ਨਹੀਂ ਹੈਗੀ। ਸਾਡੇ ਸੋਸ਼ਲ ਮੀਡੀਆ ਨੇ ਤਾਂ ਪਹਿਲਾਂ ਸਾਰਾ ਸਿਸਟਮ ਵਿਗਾੜ ਹੀ ਦਿੱਤਾ, ਜਿਹੜੀ ਛੋਟੀ ਛੋਟੀ ਚੀਜ਼ ਦਿਖਾਉਣ ਵਾਲੀ ਨਹੀਂ, ਉਹ ਵੀ ਲੋਕ ਦਿਖਾਈ ਜਾਂਦੇ ਆ। ਬਹੁਤ ਸਾਰੇ ਚੰਗੇ ਮਾਸਟਰ ਨੇ ਜਿਹੜੇ, ਸਵਾਲ ਅਸੀਂ ਫਿਰ ਸਾਰਿਆਂ 'ਤੇ ਖੜ੍ਹਾ ਕਰ ਦਿੰਦੇ ਹਾਂ। ਪਰ ਗੱਲ ਇਹ ਹੈ ਵੀ ਜਿਹੜੇ ਚੰਗੇ ਲੋਕ ਪੜ੍ਹਾਉਂਦੇ ਨੇ, ਜੇਕਰ ਕਦੇ ਕਿਸੇ ਦੇ ਯਾਰ ਕੋਈ ਮਾੜਾ ਮੋਟਾ ਘੂਰ ਕੱਪਾ ਦਿੱਤ ਵੀ ਦਿੱਤਾ ਜਵਾਕ ਨੂੰ, ਤਾਂ ਫਿਰ ਉਹਦੇ 'ਤੇ ਸਾਨੂੰ ਐਂ ਹਾਏ ਤੋਬਾ ਨਹੀਂ ਕਰਨੀ ਚਾਹੀਦੀ। ਬਾਕੀ ਤੁਸੀਂ ਆਪਦੀ ਕਮੈਂਟ ਕਰਕੇ ਰਾਏ ਸਾਂਝੀ ਜ਼ਰੂਰ ਕਰਿਓ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜਿਹੜੀਆਂ ਗੱਲਾਂ ਆਪਾਂ ਕਹਿਤੀਆਂ ਉਹ ਸਾਰੀਆਂ ਸਹੀ ਨੇਗੀਆਂ। ਇਹ ਵੀ ਠੀਕ ਹੈ ਵੀ ਕਿਉਂਕਿ ਮੈਂ ਇਹਦੇ ਵਿੱਚ ਕੋਈ ਇਹ ਨਹੀਂ ਕਹਿ ਰਿਹਾ ਵੀ ਸਾਰੇ ਜਵਾਕਾਂ ਨੂੰ ਹੁਣ ਕੁੱਟ-ਕੁੱਟ ਕੇ ਹੀ ਫਿਰ ਹੀ ਪੜ੍ਹਾਉਣਾ, ਪੜ੍ਹਾਉਣ ਦਾ ਤਰੀਕਾ ਪਿਆਰ ਵਾਲਾ ਹੀ ਹੋਣਾ ਚਾਹੀਦਾ। ਇਹ ਵੀ ਗੱਲ ਠੀਕ ਹੈ ਵੀ ਜਦੋਂ ਬਹੁਤ ਸਾਰੇ ਜਗ੍ਹਾ 'ਤੇ ਦੇਖਿਆ ਵੀ ਕਈ ਥਾਂ 'ਤੇ ਜਵਾਕਾਂ ਦੇ ਹਾਲਾਤ ਹੀ ਵਿਚਾਰਿਆਂ ਦੇ ਇਹੋ ਜਿਹੇ ਹੋ ਜਾਂਦੇ ਨੇ, ਮਾਸਟਰਨੀਆਂ ਕੁੱਟਣ ਵੇਲੇ ਵੀ ਨਹੀਂ ਦੇਖਦੀਆਂ, ਉਹ ਵੀ ਗਲਤ ਆ। ਪਰ ਇਹ ਚੀਜ਼ ਜ਼ਰੂਰ ਦੱਸਿਓ ਕਿ ਕਦੇ ਇਹ ਗੱਲ ਕਹਿੰਦੇ ਹੋ ਵੀ ਇਹ ਗੱਲ ਸੁਣਨ ਨੂੰ ਮਿਲਦੀ ਹੈ ਜਾਂ ਮੈਂ ਹੀ ਕਿਤੇ ਆਪਦੇ ਤੌਰ 'ਤੇ ਕਹਿ ਰਿਹਾ ਕਿ ਜੇ ਜਵਾਕ ਪੜ੍ਹੂਗਾ ਨਹੀਂ, ਤੁਸੀਂ ਲਾ ਦਿਓ ਜੀ ਦੋ, ਤੁਹਾਡਾ ਹੀ ਬੱਚਾ, ਤੁਸੀਂ ਹੀ ਦੇਖਣਾ ਅੱਗੇ। ਤੇ ਟੀਚਰ ਵੀ ਐਡੇ ਕੀ ਕਮਲੇ ਹੈਗੇ ਨੇ ਸਾਰੇ ਵੀ ਕੁੱਟ-ਕੁੱਟ ਕੇ ਹੀ ਉਹ ਲੱਲਣ ਲਾਉਂਦੇ ਨੇ। ਜਿਹੜੀ ਉਹਨੇ ਕਦੇ ਪਿਆਰ ਨਾਲ ਵੀ ਪੜ੍ਹਾਇਆ ਹੋਊਗਾ, ਉਹਦਾ ਖੈਰ ਜ਼ਿਕਰ ਵੀ ਨਹੀਂ ਹੋਇਆ ਹੋਣਾ। ਉਹਦੇ ਬੱਚੇ ਦਾ ਕਿਸੇ ਦਾ ਰਿਜ਼ਲਟ ਚੰਗਾ ਆਇਆ ਹੋਣਾ, ਉਹਦਾ ਜ਼ਿਕਰ ਵੀ ਨਹੀਂ ਹੋਇਆ ਹੋਣਾ। ਪਰ ਅਸੀਂ ਭੰਡਣ ਵੇਲੇ ਕਿਸੇ ਨੂੰ ਨਹੀਂ ਦੇਖਦੇ। ਉਸ ਰਾਹ ਦਿਖਾਉਣ ਵਾਲੇ ਟੀਚਰ ਦੇ ਖਿਲਾਫ ਅਸੀਂ 1 ਮਿੰਟ ਦੇ ਵਿੱਚ, ਜੇ ਦੇਖਿਆ ਜਾਵੇ, ਸੋਸ਼ਲ ਮੀਡੀਆ ਭਰਤਾ ਕਰ ਕਰਕੇ ਕਮੈਂਟ। ਹਾਲਾਂਕਿ ਬਹੁਤ ਸਾਰੇ ਲੋਕਾਂ ਨੇ ਹਮਾਇਤ ਵੀ ਕਰੀ ਆ, ਪਰ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਕਿਉਂ ਨਹੀਂ ਇਹ ਗੱਲ ਸਮਝਦੇ ਕਿ ਸਾਡੇ ਜਿਹੜੇ ਪੁਰਾਣੇ ਸਮੇਂ ਗਏ ਨੇ ਯਾਰ, ਉਦੋਂ ਵੀ ਤਾਂ ਜਵਾਕਾਂ ਦੇ ਜੇਕਰ ਕੋਈ ਮਾਸਟਰ ਮਾਰਦਾ ਹੁੰਦਾ ਸੀ, ਕੋਈ ਮਾਪੇ ਜਾਂਦੇ ਸੀ? ਕਦੇ ਨਹੀਂ ਜਾਂਦੇ ਸੀ। ਉਹਨਾਂ ਨੂੰ ਪਤਾ ਹੁੰਦਾ ਸੀਗਾ ਵੀ ਸਾਡੇ ਜਵਾਕ ਦੇ ਚੰਗੇ ਭਵਿੱਖ ਦੇ ਲਈ ਇਹ ਮਾਸਟਰ ਘੂਰਦਾ, ਤਾਂ ਫਿਰ ਉਹ ਘੂਰ ਨੂੰ ਅਸੀਂ ਗਲਤ ਤਰੀਕੇ ਨਾਲ ਨਾ ਲਈਏ।